ਤੁਸੀਂ ਵੇਖ ਰਹੇ ਹੋ Dainik Savera, ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ Beas ਦਰਿਆ ਦਾ ਜਿਹੜਾ ਇੱਕ ਇਸ ਨੂੰ ਅ, ਬੰਨਣ ਵਾਸਤੇ ਜਾਂ ਗਾਈਡ ਬੰਨ ਜਿਹੜਾ ਤਿਆਰ ਕੀਤਾ ਜਾਂਦਾ, ਉਹਦੇ ਉੱਤੇ ਅੱਜ ਅਸੀਂ ਮੌਜੂਦ ਹਾਂ, ਜਿਸ ਦੀ ਤੁਸੀਂ ਦੇਖ ਸਕਦੇ ਹੋ ਕਿ ਜਿਸ ਦੀ ਬਿਲਕੁਲ ਹੀ ਖਸਤਾ ਹਾਲਤ ਹੋ ਚੁੱਕੀ ਹੈ। ਬਿਲਕੁਲ ਹੀ ਅ, ਪਾਣੀ ਦੀ ਮਾਰ ਨਾਲ ਇਹ ਅ, ਕਹਿ ਦਈਏ ਕਿ ਟੁੱਟ ਸਕਦਾ ਹੈ। ਨਾਲ ਹੀ ਇਹਦੇ ਨਾਲ ਹੀ ਬੰਨ ਦੇ ਨਾਲ ਟੁੱਟਣ ਨਾਲ ਇਹ ਇੱਧਰ ਰੜਾ ਪ- ਪਿੰਡ ਵੱਜਦਾ ਹੈ, ਉਹ ਉਸ ਨੂੰ ਜਿਹੜੀ ਬਹੁਤ ਹੀ ਵੱਡੀ ਮਾਰ ਪੈਂਦੀ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾਈਆਂ ਜਾਣ। ਪਹਿਲਾਂ ਵੀ ਇਹਦੇ ਵਿੱਚ ਪਾਣੀ ਆ ਚੁੱਕਾ, ਹੁਣ ਜੇ ਇਹ ਬੰਨ ਟੁੱਟ ਗਿਆ ਤੇ ਪਿੰਡ ਪਿੰਡ ਦਾ ਪਿੰਡ ਤਬਾਹ ਹੋ ਸਕਦਾ ਹੈ। ਪਿੰਡ ਦੀਆਂ ਜਿਹੜੀਆਂ ਵੀ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਬਿਲਕੁਲ ਹੀ ਖਰਾਬ ਹੋ ਸਕਦੀਆਂ ਨੇ। ਤੇ ਹੋਰ ਵੀ ਅ, ਅ, ਇੱਥੇ ਦੇ ਅ, ਪਿੰਡਾਂ ਵਾਲਿਆਂ ਨਾਲ ਵੀ ਗੱਲਬਾਤ ਕਰਾਂਗੇ, ਪਿੰਡ ਨਿਵਾਸੀ ਵੀ ਇੱਥੇ ਮੌਜੂਦ ਆ, ਆਪਾਂ ਗੱਲਬਾਤ ਕਰਾਂਗੇ ਉਹ ਇਸ ਜਿਹੜਾ ਬੰਨ ਟੁੱਟਣ ਦੀ ਮਾਰ ਦੇ ਉੱਤੇ ਆ ਚੁੱਕਾ, ਕੀ ਕਹਿਣਾ ਚਾਹੁੰਦੇ। ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ, ਟਾਂਡਾ ਅੜਮੜ। ਤੁਸੀਂ ਵੇਖ ਰਹੇ ਹੋ Dainik Savera, ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ Beas ਦਰਿਆ ਨੂੰ ਜਿਹੜਾ ਅ, ਪੁਲ ਜੋੜਦਾ ਹੈ, ਗਾਈਡ ਬੰਨ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਸ ਦੇ ਉੱਤੇ ਹੀ ਮੌਜੂਦ ਹਾਂ। ਉਹਦੇ ਉੱਤੇ ਜਿਹੜਾ ਗਾਈਡ ਬੰਨ ਅ, ਬਣਿਆ ਹੋਇਆ, ਪਿੱਛੇ ਮੇਰੇ ਦੇਖ ਸਕਦੇ ਹੋ ਤਸਵੀਰਾਂ, ਜਿਹਦੀ ਹਾਲਤ ਬਹੁਤ ਹੀ ਖਸਤਾ ਹੋ ਚੁੱਕੀ ਹੈ। ਤੇ ਇਹ ਜੇ ਬੰਨ ਟੁੱਟ ਜਾਂਦਾ ਹੈ ਤੇ ਇੱਧਰ ਅ, ਰੜਾ ਅ, ਪਿੰਡ ਵ- ਵੱਜਦਾ ਹੈ ਤੇ ਰੜਿਆ ਪਿੰਡ ਅੱਗੇ ਹੀ ਪਾਣੀ ਦੀ ਮਾਰ ਨਾਲ ਅ, ਜੂਝਦਾ ਹੋਇਆ ਅ, ਨਜ਼ਰ ਆ ਰਿਹਾ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੇ ਇਹ ਬੰਨ ਟੁੱਟ ਜਾਂਦਾ ਤੇ ਇਹ ਨਾਲ ਦਾ ਜਿਹੜਾ ਅ, ਪਿੰਡ ਇਹਦੇ ਨਾਲ ਲੱਗਦੇ ਨੇ, ਰੜਾ ਮੰਡ ਲੱਗਦਾ ਹੈ, ਗੰਦੂਆ ਰ- ਮੰਡ ਲੱਗਦਾ ਹੈ, ਉਹ ਸਾਰਾ ਡੁੱਬਣ ਦੇ ਪੂਰੇ ਹੀ ਜਿਹੜੇ ਆ ਚਾਂਸ ਨੇ। ਤੇ ਨਾਲ ਹੀ ਇੱਕ ਹੋਰ ਗੱਲ ਜ਼ਿਕਰ ਕਰਦੀ ਕਿ ਇੱਥੇ ਜਿਹੜੀਆਂ ਅ, ਲੋਕਾਂ ਨੇ ਆਪਣੀਆਂ ਫਸਲਾਂ ਉਗਾਈਆਂ ਹੋਈਆਂ ਨੇ, ਉਹਨਾਂ ਨੂੰ ਵੀ ਭਾਰੀ ਨੁਕਸਾਨ ਹੋ ਚੁੱਕਾ ਹੈ, ਇਸ ਫਸਲਾਂ ਨੂੰ ਨੁਕਸਾਨ ਹੋ ਸਕਦਾ ਹੈ। ਤੇ ਨਾਲ ਹੀ ਇੱਕ ਹੋਰ ਗੱਲ ਜ਼ਿਕਰ ਕਰਦੀ ਹੈ, ਇੱਥੇ ਡੀਸੀ ਮੈਡਮ ਵੀ ਅ, ਮੌਕੇ ਤੇ ਕੱਲ ਆ ਕੇ ਇਸ ਗਾਈਡ ਬੰਨ ਦਾ ਨਿਰੀਖਣ ਕਰਕੇ ਗਏ ਹੋਏ ਸੀ। ਹੁਣ ਇੱਥੇ ਵੀ ਪੂਰੀਆਂ ਐਨਡੀਆਰਐਫ ਦੀਆਂ ਟੀਮਾਂ ਦੇ ਨਾਲ ਹੋਰ ਅ, ਅ, ਟੀਮਾਂ ਲੱਗੀਆਂ ਹੋਈਆਂ ਦੇ ਨਾਲ ਐਨਐਚਆਈ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ, ਜਿਹੜੀਆਂ ਇਸ ਬੰਨ ਨੂੰ ਬਣਾਉਣ ਵਾਸਤੇ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ। ਤੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰੂੰਗਾ ਅ, ਤੇ ਨਾਲ ਹੋਰ ਵੀ ਤਸਵੀਰਾਂ ਸਾਂਝੀਆਂ ਕਰੂੰਗਾ। ਜਿਸ ਇਸ ਇੱਥੇ ਆਉਣ ਵਾਸਤੇ ਇੱਕ ਰਸਤਾ ਤਿਆਰ ਕੀਤਾ ਜਾ ਰਿਹਾ ਕਿ ਇਸ ਬੰਨ ਨੂੰ ਆ ਕੇ ਜਲਦੀ ਜਲਦੀ ਬਣਾਇਆ ਜਾਵੇ, ਤਾਂ ਕਿ ਇਹ ਜਲਦੀ ਜਲਦੀ ਇਹ ਬਣ ਕੇ ਠੀਕ ਹੋ ਜਾਵੇ ਤੇ ਕਿ ਪਿੰਡ ਵਾਸੀਆਂ ਨੂੰ ਵੀ ਰਾਹਤ ਆ- ਹੋ ਸਕੇ। ਤੇ ਇਸ ਬੰਨ ਦੀ ਕ- ਜ਼ਿਕਰ ਕਰਦੀ ਹੈ ਤੇ ਪਿੱਛੇ ਤੁਸੀਂ ਮੇਰੇ ਬਿਲਕੁਲ ਦੇਖ ਸਕਦੇ ਹੋ ਕਿ Beas ਦਰਿਆ ਵਗਦਾ ਹੋਇਆ ਨਜ਼ਰ ਆ ਰਿਹਾ, ਜਿਸ ਦੀ ਕਹਿ ਰਹੀ ਕਿ ਇਸ ਦਰਿਆ ਦੇ ਵਿੱਚ ਪੌਂਗ ਡੈਮ ਦਾ ਪਾਣੀ ਲਗਾਤਾਰ ਛੱਡਣ ਦੇ ਕਾਰਨ ਜਿਹੜੀ ਆ ਹੜ੍ਹਾਂ ਵਰਗੇ ਜਿਹੜੇ ਆ ਦੋ ਹਜ਼ਾਰ ਤੇਈ ਵਾਲੇ ਹਾਲਾਤ ਆਲਰੇਡੀ ਬਣੇ ਹੋਏ ਨੇ, ਤੇ ਜੇ ਇਹ ਬੰਨ ਟੁੱਟ ਜਾਂਦਾ ਹੈ ਤੇ ਇੱਧਰ ਰੜਾ ਮੰਡ ਗੋਂਦੂਵਾਲ ਜਿਹੜਾ ਪਿੰਡ ਦੇ ਵਿੱਚ ਪਾਣੀ ਆਉਣ ਦੀ ਪੂਰੀ ਸੰਭਾਵਨਾ। ਕਹਿ ਦਈਏ ਕਿ ਇਹ ਬਿਲਕੁਲ ਹੀ ਥੋੜੀ ਹੀ ਮਾਰ ਦੇ ਉੱਤੇ ਇਹ ਟੁੱਟਣ ਤੋਂ ਬਚਿਆ ਹੋਇਆ, ਕਿਉਂਕਿ ਇਹ ਜਿਹੜੀਆਂ ਸਫੇਦੇ ਲੱਗੇ ਹੋਏ ਨੇ, ਇਹਨਾਂ ਦੀਆਂ ਜਿਹੜੀਆਂ ਜੜ੍ਹਾਂ ਕਰਕੇ ਹੀ ਇਹ ਜਿਹੜੀ ਮਿੱਟੀ ਇੱਥੇ ਟਿਕੀ ਹੋਈ ਹੈ। ਤੁਸੀਂ ਵੀ ਤੁਸੀਂ ਹੋਰ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ ਕਰਾਂਗੇ ਹੁਣ ਇਸ ਤੋਂ ਬਾਅਦ। ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ, ਟਾਂਡਾ ਉੜਮੁੜ। ਅੱਜ ਅਸੀਂ ਗਾਈਡ ਬੰਨ ਦੇ ਉੱਤੇ ਮੌਜੂਦ ਹਾਂ। ਉੱਥੇ ਦੇ ਜਿਹੜੇ ਲੋਕੀ ਮੌਜੂਦ ਹੋਏ ਨਾ ਸਾਡੇ ਨਾਲ, ਹੁਣ ਸਰਪੰਚ ਸਾਹਿਬ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਉਹ ਇਹ ਗਾਈਡ ਬੰਨ ਬਾਰੇ ਕੀ ਕਹਿਣਾ ਚਾਹੁੰਦੇ। ਅੰਕਲ ਜੀ, ਦੇਖਿਆ ਜਾਵੇ ਕਿ ਜੇ ਗਾਈਡ ਬੰਨ ਜਿਹੜਾ ਟੁੱਟ ਜਾਵੇ ਤੇ ਰੜਾ ਮੰਡ ਨੂੰ ਬਹੁਤ ਹੀ ਨੁਕਸਾਨ ਪਹੁੰਚਾਊਗਾ, ਤੁਸੀਂ ਕੀ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ, ਇਹ ਬਿਲਕੁਲ ਸਹੀ ਹੈ ਜੀ। ਜਿਸ ਤਰ੍ਹਾਂ ਪਿੱਛੋਂ ਪਾਣੀ ਲਗਾਤਾਰ ਡੈਮਾਂ ਤੋਂ ਛੱਡਿਆ ਜਾ ਰਿਹਾ ਤੇ ਉੱਧਰ ਬਰਸਾਤਾਂ ਦਾ ਪਾਣੀ, ਇਸ ਕਰਕੇ ਜੋ Beas ਦਾ ਜੋ ਪਾਣੀ ਬਹੁਤ ਹੀ ਉੱਚੇ ਪੱਧਰ 'ਤੇ ਇਸ ਟਾਈਮ ਹੈਗਾ, ਤੇ ਨਾਲ ਹੀ ਜਿਹੜੀ ਦੁੱਖ ਭਰੀ ਜਿਹੜੀ ਘਟਨਾ ਜਿਹੜੀ ਹੈਗੀ ਏ ਜੋ ਹੋ ਰਿਹਾ ਹੈ ਡੈਮ 'ਤੇ, ਜਿਹੜਾ ਆਪਣੇ ਇਹ ਪ੍ਰੋਬਲਮ ਬੰਨ 'ਤੇ ਜੋ ਆ ਰਹੀ ਹੈਗੀ ਸਾਨੂੰ, ਤੇ ਇਹ ਬੰਨ ਬਿਲਕੁਲ ਹੀ ਇੱਕਦਮ ਇੱਕ ਕਿਨਾਰਾ ਹੀ ਰਹਿ ਗਿਆ, ਪਤਾ ਨਹੀਂ ਕਿਸੇ ਟਾਈਮ ਵੀ ਇਹ ਟੁੱਟ ਸਕਦਾ ਹੈ। ਤੇ ਪ੍ਰਸ਼ਾਸਨ ਵੱਲੋਂ ਕਾਫੀ ਸੰਘਰਸ਼ ਕੀਤਾ ਜਾ ਰਿਹਾ ਹੈ ਤੇ ਜੇਸੀਬੀ ਵਗੈਰਾ ਹੋਰ ਵੀ ਮਸ਼ੀਨਰੀ ਕਾਫੀ ਇੱਥੇ ਪਹੁੰਚ ਚੁੱਕੀ ਹੈ ਕਿ ਉਹ ਜਲਦੀ ਹੀ ਕੰਮ ਸ਼ੁਰੂ ਕਰ ਦੇਣਗੇ। ਲੱਗਦਾ ਹੈ ਕਿ ਇਹ ਇਹ ਬੰਨ ਨੂੰ ਬੰਨਣ ਦੇ ਦੁਆਰਾ ਹੈ। ਤੇ
ਇੱਥੇ ਆਲਾ ਅਧਿਕਾਰੀ ਵੀ ਆ ਚੁੱਕੇ ਨੇ।
ਹਾਂਜੀ, ਨਾਲ ਸਾਰੇ ਹੀ ਪ੍ਰਸ਼ਾਸਨ ਸਾਰਾ ਇੱਥੇ ਹੈ, ਪੁਲਿਸ ਡਿਪਾਰਟਮੈਂਟ, ਬਾਕੀ ਸਾਰਾ ਜੋ ਪ੍ਰਸ਼ਾਸਨ ਜੋ ਗੌਰਮੈਂਟ ਦੇ ਸਾਰੇ ਜਿਹਦੇ ਸਾਰੇ ਜੋ ਅਫਸਰ ਸਾਰੇ ਇੱਥੇ ਹੀ ਪਹੁੰਚੇ ਨੇ, ਸਾਰੇ ਹੀ ਦੇਖ ਰਹੇ ਕਰ ਰਹੇ ਨੇ। ਅਸੀਂ ਕੱਲ੍ਹ ਵੀ ਸਾਰਾ ਦਿਨ ਇੱਥੇ ਰਹੇ ਹਾਂ, ਅੱਜ ਵੀ ਸਵੇਰ ਦੇ ਇੱਥੇ ਆਏ ਹੋਏ ਹਾਂ ਤੇ ਇੱਥੇ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਇਹ ਜਿਹੜਾ ਇੱਕ ਦੂਜੇ ਨਾਲ ਸਲਾਹ ਮਸ਼ਵਰਾ ਕਰਕੇ ਕਿ ਜਿਹੜਾ ਜੋ ਬੰਨ ਜਿਹੜਾ ਹੈਗਾ ਇਹਦਾ ਹੀ ਕੋਈ ਇਹਦਾ ਹੱਲ ਹੋ ਸਕੇ ਜਲਦੀ ਜਲਦੀ, ਕਿਉਂਕਿ ਇਹ ਬੰਨ ਟੁੱਟਣ ਦੇ ਨਾਲ ਬਹੁਤ ਹੀ ਜ਼ਿਆਦਾ ਪਾਣੀ ਦਾ ਜਿਹੜਾ ਜਿਹੜਾ ਪ੍ਰਭਾਵ ਜਿਹੜਾ ਸਾਡੇ ਆਉਂਦੇ ਪਿੰਡਾਂ 'ਚ ਇੱਧਰ ਪਵੇਗਾ, ਜਿੱਦਾਂ ਭੂਲਪੁਰ ਨਾਲ ਪੈ ਜਾਂਦਾ, ਗੰਦਪੁਰ ਪਿੰਡ ਏ ਤੇ ਨਾਲ ਰੜਾ ਪਿੰਡ ਹੈਗਾ, ਤੇ ਫਸਲਾਂ ਦਾ ਫਸਲਾਂ ਦਾ ਨੁਕਸਾਨ ਤਾਂ ਚਲੋ ਪਹਿਲਾਂ ਹੀ ਬੜਾ ਹੋ ਚੁੱਕਾ ਹੈ, ਤੇ ਨਾਲ ਦੇ ਨਾਲ ਪਾਣੀ ਘਰਾਂ 'ਚ ਜਾਏਗਾ ਤੇ ਜਾਨੀ ਨੁਕਸਾਨ ਜਾਨੀ ਨੁਕਸਾਨ ਹੋਣ ਦਾ ਵੀ ਬਹੁਤ ਖਤਰਾ ਰਹੇਗਾ। ਤੇ ਵੇਖੋ ਵਾਹਿਗੁਰੂ ਦੀ ਕਿਰਪਾ ਕਿ ਤੇ ਸਾਡਾ ਫਰਜ਼ ਬਣਦਾ ਕਿ ਸਾਰੇ ਉਹ ਸੱਚੇ ਪਾਤਸ਼ਾਹ ਮਾਲਕ ਅੱਗੇ ਅਰਦਾਸ ਬੇਨਤੀ ਕਰੀਏ ਇਹੀ ਕਿ ਮਾਲਕ ਕਿਰਪਾ ਕਰੇ ਕਿ ਜਿਹੜਾ ਇਹ ਜਿਹੜਾ ਆਪਣਾ ਜਿਹੜਾ ਜੋ ਸਾਡੇ ਤੇ ਜੋ ਇਹ ਮਾੜਾ ਟਾਈਮ ਚੱਲਦਾ ਪਿਆ ਪੰਜਾਬ ਦੇ ਪਿਆ ਹੈਗਾ, ਤੇ ਵਾਹਿਗੁਰੂ ਕਿਰਪਾ ਕਰਕੇ ਆਪ ਹੀ ਇਹਦਾ ਕੋਈ ਆ ਕੋਈ ਇਹਦਾ ਕੋਈ ਰਸਤਾ ਲੱਭਣ ਕੋਈ ਤੇ ਕੋਈ ਆਸਰਾ ਆਸਰਾ ਬਖਸ਼ਣ ਸਾਡੇ ਇਲਾਕੇ ਨੂੰ। ਤੇ ਜਿੱਥੇ ਪੰਜਾਬ ਦੇ ਲੋਕ ਜਿੱਥੇ ਨਾਲ ਜੂਝ ਰਹੇ ਨੇ, ਉੱਥੇ ਨਾਲ ਹੀ ਅਲੱਗ-ਅਲੱਗ ਆਪਣੇ ਮੀਡੀਆ ਵਾਲੇ ਭਰਾ ਤੇ ਬਾਕੀ ਹੋਰ ਸੰਸਥਾਵਾਂ ਗੁਰੂ ਘਰ ਤੋਂ ਜਾਂ ਹੋਰ ਅਲੱਗ-ਅਲੱਗ ਜੋ ਐਨ ਜੀ ਓ ਜੋ ਹੈਗੇ ਨੇ, ਸਾਰੇ ਹੀ ਵੱਧ ਤੋਂ ਵੱਧ ਜਿਹੜੇ ਸੇਵਾ ਕਰ ਰਹੇ ਨੇ। ਲੰਗਰ ਦੀ ਸੇਵਾ ਹੋ ਗਈ, ਡੰਗਰਾਂ ਦੇ ਚਾਰੇ ਦੀ ਜਾਂ ਹੋਰ ਵੀ ਜੋ ਵੀ ਹੈਗਾ ਸੁੱਕੇ ਥਾਂ ਦੇ ਰਹਿਣ ਦੀ ਜਗ੍ਹਾ, ਸਾਰਾ ਹੀ ਉਪਰਾਲੇ ਸਾਰੇ ਹੀ ਪੰਜਾਬ ਵਾਸੀ ਪੂਰੇ ਆਪਣੇ ਜ਼ੋਰ ਨਾਲ ਕਰ ਰਹੇ, ਨਾਲ ਹੀ ਐਨ ਆਰ I ਵੀਰ ਸਾਰੇ ਹੀ ਪੂਰੀ ਮਦਦ ਕਰ ਰਹੇ ਨੇ। ਇਹਨਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਦਾ ਹੀ ਸਦਾ ਹੀ ਨਾਲ ਖੜਦੇ ਨੇ ਪੰਜਾਬ ਵਾਲੇ ਐਨ ਆਰ I ਵੀਰ, ਪੂਰਾ ਪੰਜਾਬ। ਜਦੋਂ ਹੀ ਮੁਸੀਬਤ ਆਉਂਦੀ ਹੈ, ਤੇਈ ਵਿੱਚ ਜਿੱਦਾਂ ਹੜ੍ਹ ਆਏ ਸੀ, ਉਦੋਂ ਵੀ ਬਹੁਤ ਹਾਲਾਤ ਮਾੜੇ ਸੀ ਤੇ ਐਤਕੀ ਹਾਲਾਤ ਦੇਖਣ ਨੂੰ ਲੱਗਦਾ ਪਿਆ ਕਿ ਅਠਾਸੀ ਵਾਲੇ ਹਾਲਾਤ ਬਣੇ ਹੋਏ ਨੇ। ਤੇ ਪਰ ਆਪਣੇ ਪੰਜਾਬ ਦੇ ਲੋਕਾਂ ਦਾ ਜੋ ਹੌਸਲਾ ਬੁਲੰਦ ਹੈ ਤੇ ਵਾਹਿਗੁਰੂ ਕਿਰਪਾ ਨਾਲ ਤੇ ਇਹਨਾਂ ਦੀ ਮਿਹਨਤ ਸਦਕਾ ਇਹ ਜਲਦੀ ਹੀ ਸਾਰੇ ਹੱਲ ਜਿਹੜੇ ਵਾਹਿਗੁਰੂ ਕਿਰਪਾ ਕਰੇਗਾ ਹੋ ਜਾਣਗੇ, ਸਾਰੇ ਹੀ ਹੋ ਜਾਣਗੇ ਤੇ ਕੋਸ਼ਿਸ਼ ਰਹੇਗੀ ਕਿ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਾ ਹੋਵੇ।
ਇਹ ਸਨ ਸਰਪੰਚ ਸਾਹਿਬ ਜਿਨ੍ਹਾਂ ਨੇ ਦੱਸਿਆ ਕਿ ਇਸ ਪਿੰਡ ਦੇ ਅ, ਨਾਲ ਲੱਗਦੇ ਪਿੰਡਾਂ ਨੂੰ ਜੇ ਬੰਨ ਟੁੱਟ ਜਾਂਦਾ ਹੈ, ਪ੍ਰਭਾਵਿਤ ਹੋਣਗੇ। ਨਾਲ ਹੀ ਉਹਨਾਂ ਨੇ ਦੱਸਿਆ ਕਿ ਐਨ ਆਰ I ਭਰਾਵਾਂ ਦਾ, ਹੋਰ ਵੀ ਜਿਹੜੇ ਅ, ਸੰਸਥਾਵਾਂ ਦਾ, ਗੁਰਦੁਆਰਾ ਸਾਹਿਬ ਦਾ ਧੰਨਵਾਦ ਕਰਦੇ, ਜਿਹੜੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਜਿਹੜਾ ਅ, ਲੰਗਰਾਂ ਵਾਸਤੇ ਅ, ਲੰਗਰ ਲਿਆ ਰਹੇ ਨੇ, ਲੋਕਾਂ ਨੂੰ ਛਕਾ ਰਹੇ ਨੇ। ਤੇ ਹੋਰ ਵੀ ਅ, ਉਹਨਾਂ ਨੇ ਕਿਹਾ ਕਿ ਜਿਹੜੇ ਅ, ਅ, ਬੰਨ ਜਲਦੀ ਤੋਂ ਜਲਦੀ ਬਣ ਕੇ ਤਿਆਰ ਹੋਣ ਦੀ ਸਾਨੂੰ ਅ, ਆਸ ਹੈ, ਕਿਉਂਕਿ ਪੂਰਾ ਪ੍ਰਸ਼ਾਸਨ ਜਿਹੜਾ ਇਸ ਬਣਾਉਣ ਨੂੰ ਅ, ਪੂਰੀ ਅ, ਆਪਣੀ ਮੁਸਤੈਦੀ ਨਾਲ ਜਿਹੜੇ ਆ ਅ, ਲੱਗੇ ਹੋਏ ਨੇ। ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ, ਟਾਂਡਾ ਉੜਮੁੜ। ਤੁਸੀਂ ਵੇਖ ਰਹੇ ਹੋ Dainik Savera, ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ Beas ਦਰਿਆ ਦਾ ਜਿਹੜਾ ਇੱਕ ਇਸ ਨੂੰ ਅ, ਬੰਨਣ ਵਾਸਤੇ ਜਾਂ ਗਾਈਡ ਬੰਨ ਜਿਹੜਾ ਤਿਆਰ ਕੀਤਾ ਜਾਂਦਾ, ਉਹਦੇ ਉੱਤੇ ਅੱਜ ਅਸੀਂ ਮੌਜੂਦ ਹਾਂ, ਜਿਸ ਦੀ ਤੁਸੀਂ ਦੇਖ ਸਕਦੇ ਹੋ ਕਿ ਜਿਸ ਦੀ ਬਿਲਕੁਲ ਹੀ ਖਸਤਾ ਹਾਲਤ ਹੋ ਚੁੱਕੀ ਹੈ। ਬਿਲਕੁਲ ਹੀ ਅ, ਪਾਣੀ ਦੀ ਮਾਰ ਨਾਲ ਇਹ ਅ, ਕਹਿ ਦਈਏ ਕਿ ਟੁੱਟ ਸਕਦਾ ਹੈ। ਨਾਲ ਹੀ ਇਹਦੇ ਨਾਲ ਹੀ ਬੰਨ ਦੇ ਨਾਲ ਟੁੱਟਣ ਨਾਲ ਇਹ ਇੱਧਰ ਰੜਾ ਪ- ਪਿੰਡ ਵੱਜਦਾ ਹੈ, ਉਹ ਉਸ ਨੂੰ ਜਿਹੜੀ ਬਹੁਤ ਹੀ ਵੱਡੀ ਮਾਰ ਪੈਂਦੀ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾਈਆਂ ਜਾਣ। ਪਹਿਲਾਂ ਵੀ ਇਹਦੇ ਵਿੱਚ ਪਾਣੀ ਆ ਚੁੱਕਾ, ਹੁਣ ਜੇ ਇਹ ਬੰਨ ਟੁੱਟ ਗਿਆ ਤੇ ਪਿੰਡ ਪਿੰਡ ਦਾ ਪਿੰਡ ਤਬਾਹ ਹੋ ਸਕਦਾ ਹੈ। ਪਿੰਡ ਦੀਆਂ ਜਿਹੜੀਆਂ ਵੀ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਬਿਲਕੁਲ ਹੀ ਖਰਾਬ ਹੋ ਸਕਦੀਆਂ ਨੇ। ਤੇ ਹੋਰ ਵੀ ਅ, ਅ, ਇੱਥੇ ਦੇ ਅ, ਪਿੰਡਾਂ ਵਾਲਿਆਂ ਨਾਲ ਵੀ ਗੱਲਬਾਤ ਕਰਾਂਗੇ, ਪਿੰਡ ਨਿਵਾਸੀ ਵੀ ਇੱਥੇ ਮੌਜੂਦ ਆ, ਆਪਾਂ ਗੱਲਬਾਤ ਕਰਾਂਗੇ ਉਹ ਇਸ ਜਿਹੜਾ ਬੰਨ ਟੁੱਟਣ ਦੀ ਮਾਰ ਦੇ ਉੱਤੇ ਆ ਚੁੱਕਾ, ਕੀ ਕਹਿਣਾ ਚਾਹੁੰਦੇ। ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ, ਟਾਂਡਾ ਉੜਮੁੜ।